ਮਾਈਨਿੰਗ ਹਮੇਸ਼ਾ ਹੀ ਪੰਜਾਬ ਦੇ ਲਈ ਇੱਕ ਵੱਡਾ ਸਿਆਸੀ ਮਸਲਾ ਰਿਹਾ ਹੈ। ਮਾਈਨਿੰਗ ਨੂੰ ਲੈ ਕੇ ਸਰਹੱਦ ਦੇ ਉੱਤੇ ਵੀ ਖਤਰੇ ਵਾਲਾ ਪਹਿਲੂ ਉੱਭਰਦਾ ਰਿਹਾ ਹੈ। ਮਾਈਨਿੰਗ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਵੀ ਇਹਦੇ ਤੇ ਬਹੁਤ ਖਿੱਚੋਤਾਣ ਹੋਈ ਹੈ। ਪਰ ਲੰਘਿਆ ਪਿਛਲਾ ਬਰਸਾਤੀ ਮੌਸਮ, ਮਾਨਸੂਨ ਦੇ ਦਰਮਿਆਨ ਜਿਸ ਤਰ੍ਹਾਂ ਡੈਮਾਂ ਦੇ ਵਿੱਚੋਂ ਪਾਣੀ ਡੁੱਲ ਡੁੱਲ ਬਾਹਰ ਨੂੰ ਆਇਆ, ਜਿਸ ਤਰ੍ਹਾਂ ਖੇਤ ਖਲਿਆਣ ਪਿੰਡਾਂ ਨੂੰ ਉਸਨੇ ਆਪਣੇ ਚੁਗਿਰਦੇ ਦੇ ਵਿੱਚ ਘੇਰ ਲਿਆ, ਉਸਨੇ ਆਪਣਾ ਦਾਇਰਾ ਇੰਨਾ ਵਿਸ਼ਾਲ ਕਰ ਲਿਆ ਕਿ ਸਾਰੇ ਪਾਸੇ ਪਾਣੀਓ ਪਾਣੀ ਜਲ ਥਲ ਹੋ ਗਿਆ, ਤੇ ਨਤੀਜਾ ਪੰਜਾਬ ਨੇ ਹੜ੍ਹ ਦੀ ਮਾਰ ਹੀ ਨਹੀਂ ਝੱਲੀ, ਬਲਕਿ ਫਸਲੀ ਤੇ ਮਾਲੀ ਨੁਕਸਾਨ ਬਹੁਤ ਵੱਡਾ ਕਰਾਇਆ। ਉਸ ਸਮੇਂ ਪਹਿਲੂ ਇੱਕ ਵਾਰ ਫਿਰ ਉੱਭਰਿਆ ਕਿ ਕੀ ਹੜ੍ਹ ਕੁਦਰਤੀ ਨੇ, ਕੀ ਹੜ੍ਹਾਂ ਦਾ ਕਾਰਨ ਮਨੁੱਖੀ ਸ਼ਰਾਰਤ ਜਾਂ ਮਨੁੱਖੀ ਨਲਾਇਕੀ ਹੈ, ਤੇ ਉਹਨਾਂ ਨਲਾਇਕੀਆਂ ਦੇ ਵਿੱਚੋਂ ਜਿੱਥੇ ਡੈਮਾਂ ਦੇ ਕੰਟਰੋਲ ਦਾ ਮਸਲਾ ਹੈ, ਉੱਥੇ ਮਾਈਨਿੰਗ ਵੀ ਇੱਕ ਮਸਲਾ ਹੈ। ਇਹ ਵੱਖਰੀ ਗੱਲ ਹੈ ਕਿ ਕੇਂਦਰ ਤੇ ਪੰਜਾਬ ਸਰਕਾਰ ਆਪਸ ਦੇ ਵਿੱਚ ਹੋਰ ਪਹਿਲੂਆਂ ਤੇ ਉਲਝੀ ਰਹੀ, ਪਰ ਇਸ ਮਸਲੇ ਤੇ ਕਿਸੇ ਨੇ ਉਂਗਲ ਨਹੀਂ ਧਰੀ। ਨਾ ਤਾਂ ਕੋਈ ਇਸ ਤਰ੍ਹਾਂ ਦੀ ਜਾਂਚ ਬਿਠਾਈ ਗਈ ਕਿ ਅਸੀਂ ਇਹ ਜਾਂਚ ਇਹ ਕਰ ਲਈਏ ਕਿ ਕਾਰਨ ਕੀ ਕੀ ਨੇ ਹੜ੍ਹ ਦੇ, ਨਾ ਹੀ ਇਸ ਤਰੀਕੇ ਨਾਲ ਕਿਸੇ ਨੇ ਅੱਗੇ ਵਧਣ ਦੀ ਪਹਿਲ ਕਦਮੀ ਕੀਤੀ ਕਿ ਇਹਦੇ ਵਿੱਚ ਮਾਈਨਿੰਗ ਵਾਲਾ ਮਸਲਾ ਕਿੰਨਾ ਕੁ ਵੱਡਾ। ਪਰ ਅੱਜ ਜਿਸ ਸਥਿਤੀ 'ਚ ਆਪਾਂ ਰੱਖ ਕੇ ਗੱਲ ਕਰ ਰਹੇ ਹਾਂ, ਉਹ ਮਾਮਲਾ ਕਿ ਪੰਜਾਬ ਦੇ ਵਿੱਚ ਮਾਈਨਿੰਗ ਉੱਤੇ ਰੋਕ ਲੱਗ ਗਈ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਪੰਜਾਬ ਦੇ ਵਿੱਚ ਇਸ ਮੌਕੇ ਮਾਈਨਿੰਗ ਤੇ ਪੂਰੀ ਤਰ੍ਹਾਂ ਰੋਕ ਲੱਗ ਗਈ ਹੈ। ਔਰ ਇਹ ਰੋਕ ਲਾਈ ਹੈ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵੱਲੋਂ ਰੋਕ ਲਾਉਣ ਦਾ ਕਾਰਨ ਬਣਿਆ ਜੀ ਗਾਲੜੀ ਪਿੰਡ ਦੀ ਪੰਚਾਇਤ। ਬਕਾਇਦਾ ਤੌਰ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਪਿੰਡ ਦੀ ਪੰਚਾਇਤ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੱਕ ਪਹੁੰਚ ਕੀਤੀ ਕਿ ਜਨਾਬ ਇਹ ਤਾਂ ਸਾਨੂੰ ਬਰਬਾਦ ਕਰਕੇ ਰੱਖ ਦੇਣਗੇ, ਸਾਡਾ ਪਿੰਡ ਨਿਮਾਣ ਵੱਲ ਹੈ ਤੇ ਜਿਵੇਂ ਇਹਨਾਂ ਨੇ ਮਾਈਨਿੰਗ ਕੀਤੀ ਹੈ ਤੇ ਮਾੜਾ ਜਿਹਾ ਮੀਂਹ ਆਉਂਦਾ ਹੈ, ਪਾਣੀ ਭਰ ਜਾਂਦਾ ਤੇ ਤਾਂ ਬਰਬਾਦ ਹੋ ਜਾਵਾਂਗੇ। ਇਸੇ ਤਰ੍ਹਾਂ ਭਾਰਤੀ ਫੌਜ ਵੱਲੋਂ ਸਰਹੱਦ ਤੇ ਤੈਨਾਤ ਸੁਰੱਖਿਆ ਦਸਤਿਆਂ ਦੇ ਮੁਖੀਆਂ ਵੱਲੋਂ ਬਕਾਇਦਾ ਤੌਰ ਤੇ ਅਦਾਲਤ ਦੇ ਵਿੱਚ ਇਹ ਮਾਮਲਾ ਧਿਆਨ 'ਚ ਲਿਆਂਦਾ ਗਿਆ ਸੀਗਾ ਵੀ ਕਿ ਜਿਸ ਤਰ੍ਹਾਂ ਇਹਨਾਂ ਨੇ ਸਰਹੱਦੀ ਖੇਤਰ ਦੇ ਵਿੱਚ ਹੈਂ ਸਾਰਾ ਕੁਝ ਪੁੱਟਿਆ, ਕੱਲ੍ਹ ਨੂੰ ਟੈਂਕ ਲੰਘਾਉਣੇ ਪੈਣ ਤਾਂ ਟੈਂਕ ਵੀ ਨਹੀਂ ਲੰਘਣੇ ਕਿ ਜਿੰਨੇ ਇਹਨਾਂ ਨੇ ਪੁੱਟ ਲਿਆ, ਤੇ ਪੁਲਾਂ ਦੇ ਹੇਠੋਂ ਜਿਵੇਂ ਰੇਤਾ ਕੱਢ ਕੇ ਲੈ ਗਏ ਕਿ ਰੋਡੇ ਭੋਡੇ ਖੜ੍ਹੇ ਨੇ ਉਹਨਾਂ ਦੇ ਪਿੱਲਰ ਪੁਲਾਂ ਦੇ, ਸੋ ਇਸ ਲਈ ਖਤਰਾ। ਉੱਥੇ ਵੀ ਇਹ ਮਾਮਲਾ ਆਇਆ ਸੀ। ਤੇ ਹੁਣ ਇੱਕ ਪਿੰਡ ਦੀ ਪੰਚਾਇਤ ਜਦੋਂ ਇਸ ਤਰ੍ਹਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲ ਪਹੁੰਚਦੀ ਹੈ ਤੇ ਉਸ ਦੀ ਸ਼ਿਕਾਇਤ ਨੂੰ ਆਧਾਰ ਬਣਾ ਕੇ ਉਹਨਾਂ ਵੱਲੋਂ, ਐਨਜੀਟੀ ਵੱਲੋਂ ਰੋਕ ਲਾ ਦਿੱਤੀ ਜਾਂਦੀ ਹੈ ਪੰਜਾਬ ਦੇ ਵਿੱਚ ਮਾਈਨਿੰਗ ਦੇ ਉੱਤੇ। ਇਸ ਮੌਕੇ ਸਰਕਾਰੀ ਤੌਰ ਦੇ ਉੱਤੇ ਕਰੀਬ ਪਚਾਸੀ ਜਾਂ ਛਿਆਸੀ ਸਾਈਟ ਨੇ ਜਿੱਥੋਂ ਕਹਿੰਦੇ ਕਿ ਮਨਜ਼ੂਰਸ਼ੁਦਾ ਮਾਈਨਿੰਗ ਚੱਲਦੀ ਹੈ, ਪਰ ਸਭ ਨੂੰ ਪਤਾ ਹੈ ਕਿ ਮਨਜ਼ੂਰਸ਼ੁਦਾ ਤੇ ਗੈਰ ਮਨਜ਼ੂਰਸ਼ੁਦਾ ਦੇ ਵਿੱਚ ਫਰਕ ਕੀ ਹੈ। ਕਿਵੇਂ ਟਿੱਪਰ ਭਰ ਭਰ ਫਿਰ ਹੈ ਰਾਤ ਨੂੰ ਨਿਕਲਣੇ ਸ਼ੁਰੂ ਹੁੰਦੇ ਨੇ ਤੇ ਸਾਰੀ ਸੜਕ ਤੋਂ ਚੋਂਦੇ ਜਾ ਰਹੇ ਹੁੰਦੇ ਨੇ, ਤੇ ਸਭ ਨੂੰ ਪਤਾ ਹੈ ਕਿ ਇਹਦੇ ਪਿੱਛੇ ਵਰਤਾਰਾ ਕੀ ਹੈ। ਇਹ ਅਸਲ 'ਚ ਇਹ ਵੀ ਪਹਿਲੂ ਹੈ ਕਿ ਜਿੱਥੇ ਮਨਜ਼ੂਰੀ ਮਿਲਦੀ ਹੈ, ਮਨਜ਼ੂਰੀ ਕਿਸੇ ਖਾਸ ਥਾਂ ਦੀ ਮਿਲ ਗਈ, ਉਹ ਕਿੰਨਾ ਦਾਇਰਾ ਉਹਦਾ, ਕਿੰਨੀ ਡੂੰਘਾਈ 'ਚ ਜਾਣਾ, ਇਹ ਸਾਰਾ ਕੁਝ ਕਾਗਜ਼ੀ ਪੱਤਰੀ ਪਿਆ ਰਹਿ ਜਾਂਦਾ। ਜਿਹੜੀ ਥਾਂ ਦੀ ਮਨਜ਼ੂਰੀ ਮਿਲੀ ਆ ਉੱਥੋਂ ਥੋੜਾ ਪੱਟਣਾ, ਆਲੇ ਦੁਆਲੇ ਉਹ ਪਹਿਲਾਂ ਹੀ ਵੱਧ ਢੋ ਲੋ, ਪੱਟ ਲੋ ਹੈਂ, ਜਾਂ ਮਤਲਬ ਕਿ ਜਿੰਨਾ ਪੁੱਟਣ ਦੀ ਮਨਜ਼ੂਰੀ ਮਿਲੀ ਉਹਦੇ ਨਾਲੋਂ ਕਈ ਗੁਣਾ ਵੱਧ ਪੁੱਟ ਲੋ। ਤੇ ਸਾਬਤ ਕਿਹਨੂੰ ਕਰਨਾ ਜਨਾਬ? ਕਿਉਂਕਿ ਪ੍ਰਸ਼ਾਸਨ, ਸਿਆਸਤਦਾਨ, ਮੌਜੂਦਾ, ਸਾਬਕਾ, ਸਭ ਐਸੀ ਚੇਨ ਹੈ ਕਿ ਪੁੱਛੋ ਨਾ, ਬਸ ਕੜੀ ਦੀ ਕੁੰਡੀ ਬਦਲਦੀ ਹੈ ਕਿ ਕਿੱਥੇ ਪੈਣੀ ਹੈ। ਪਹਿਲਾਂ ਸਾਬਕਾ ਨਾਲ ਪਈ ਸੀ, ਹੁਣ ਮੌਜੂਦਾ ਨਾਲ ਪੈ ਗਈ। ਜੋ ਉਸ ਸਮੇਂ ਉਹ ਮੌਜੂਦਾ ਸੀ, ਇਸ ਸਮੇਂ ਹੋਰ ਕੋਈ ਮੌਜੂਦਾ। ਸੋ ਇਸ ਲਈ ਹੈ ਸਾਰੀ ਉਹ ਇੱਕੋ ਚੇਨ ਹੈ, ਬਸ ਉਹ ਕੁੰਡੀ ਜਿੱਥੇ ਫਸਣੀ ਹੈ ਉੱਥੇ ਕੁੰਡੀ ਫਸ ਜਾਂਦੀ ਹੈ ਕਿ ਹੁਣ ਕਿਹਦੇ ਨਾਲ ਫਸਣੀ। ਸੋ ਇਸ ਲਈ ਇਹ ਸਾਰਾ ਰਲਗੱਡ ਜਿਹੜਾ ਮਾਮਲਾ ਸੀ ਉਹਦੇ ਵਿੱਚ ਫਿਲਹਾਲ ਰੋਕ ਲੱਗੀ ਹੈ, ਕਿਉਂਕਿ ਇਹਦੇ ਨਾਲ ਦੋ ਪਹਿਲੂ ਅਜੇ ਸਾਡੇ ਮੂਹਰੇ ਖੜੇ ਨੇ। ਇੱਕ ਪਹਿਲੂ ਖੜਾ ਕਿ ਵੀ ਜੇ ਪੂਰਨ ਰੋਕ ਲੱਗਦੀ ਹੈ ਤਾਂ ਫਿਰ ਕੀ ਰੇਤਾ ਮਿਲਣਾ ਮੁਸ਼ਕਲ ਹੋ ਜਾਏਗਾ, ਤੇ ਜੇ ਰੇਤਾ ਮਿਲਣਾ ਮੁਸ਼ਕਲ ਹੁੰਦਾ ਹੈ, ਮੁਸ਼ਕਲ ਘੱਟ ਹੋਵੇ ਪਰ ਉਸ ਨੂੰ ਪ੍ਰਚਾਰਿਆ ਇਸ ਕਦਰ ਜਾਊਗਾ ਕਿ ਲੋਕਾਂ 'ਚ ਤਾਂ ਹਾਹਾਕਾਰ ਮਚ ਗਈ, ਨੈਰੇਟਿਵ ਸਿਰਜ ਦਿਓ, ਉਸ ਸਥਿਤੀ ਦੇ ਵਿੱਚ ਫਿਰ ਮਾਈਨਿੰਗ ਖੁੱਲਣ ਦਾ ਰਾਹ ਬਣ ਜਾਏਗਾ। ਫਿਰ ਖੁੱਲਣੀ ਤਾਂ ਸਰਕਾਰੀ ਉਹ ਹੁੰਦੀ ਹੈ, ਗੈਰ ਕਾਨੂੰਨੀ ਥੋੜਾ ਖੁੱਲਣੀ ਹੁੰਦੀ ਹੈ, ਪਰ ਸਰਕਾਰੀ ਖੁੱਲੂਗੀ ਤਾਂ ਗੈਰ ਕਾਨੂੰਨੀ ਚੱਲੂਗੀ। ਸੋ ਇਸ ਲਈ ਵੈਸੇ ਤਾਂ ਇਹ ਰੇਤ ਦੇ ਡੀਪੂ ਬਣ ਗਏ ਜੀ, ਹੁਣ ਤਾਂ ਜੀ ਤੁਹਾਨੂੰ ਛੂਟ ਹੈ ਜੀ, ਜਿੰਨੀ ਲੋੜ ਹੈ ਜੀ ਆਪਣੀ ਟਰੈਲੀ ਆਪ ਭਰ ਲਿਓ ਜੀ, ਕੋਈ ਉਹ ਨਹੀਂ। ਇਹ ਸਭ ਨਾਟਕ ਸਾਬਤ ਹੋਏ। ਇਸ ਕਦਰ ਮਾਫੀਏ ਦਾ ਕੰਟਰੋਲ ਹੈ ਕਿ ਤੁਸੀਂ ਮੁੱਠੀ ਭਰ ਰੇਤ ਚੱਕ ਕੇ ਦਿਖਾ ਦਿਓ ਨਾ ਤੁਹਾਡੇ ਪਿੱਛੇ ਪੈ ਜਾਣ। ਸੋ ਹੁਣ ਇਹਦੇ ਵਿੱਚ ਇਹ ਕਦੋਂ ਤੱਕ ਰੁਕ ਪਾਉਂਦੀ ਹੈ ਇਹ ਕਾਰਵਾਈ, ਕਿਉਂਕਿ ਫਿਲਹਾਲ ਇਹਦੇ ਤੇ ਰੋਕ ਹੈ, ਹੁਣ ਸੁਣਵਾਈ ਚੱਲੇਗੀ। ਸੋ ਸਵਾਲ ਇਹ ਵੀ ਹੈ ਕਿ ਜੇ ਇੱਕ ਪਿੰਡ ਦੀ ਪੰਚਾਇਤ ਇਸ ਲਈ ਚੇਤਨ ਹੋ ਸਕਦੀ ਹੈ ਤੇ ਉਹਦੀ ਕਾਰਵਾਈ ਤੇ ਫੌਰੀ ਰਾਹਤ ਮਿਲ ਸਕਦੀ ਹੈ, ਤਾਂ ਜੇ ਪੂਰਨ ਤੌਰ ਤੇ ਪੰਜਾਬ ਦੇ ਲੋਕ ਹੀ ਇਸ ਨੂੰ ਮਸਲਾ ਬਣਾ ਕੇ ਲੜਨ ਤੇ ਸਰਕਾਰਾਂ ਨੂੰ ਮਜਬੂਰ ਕਰਨ, ਸਿਆਸਤਦਾਨ ਨੂੰ ਮਜਬੂਰ ਮਜਬੂਰ ਕਰਨ, ਤਾਂ ਸ਼ਾਇਦ ਇਹਦੀ ਕੋਈ ਬਾਤ ਪੈ ਸਕਦੀ ਹੈ। ਪਰ ਇਹ ਬਹੁਤ ਗੰਭੀਰ ਮਾਮਲਾ ਹੈ।